ਸਵਾਰੇ। ਖਾਲਸਾ ਜੀਓ, ਸਾਹਿਬਾਂ ਦੀ ਬਖਸ਼ੀ ਹੋਈ ਫਤਿਹ ਬੁਲੰਦ ਕਰੀਏ, ਕੋਈ ਰਸਨਾ ਵਾਂਝੀ ਨਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰਫ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਕਿਰਪਾ, ਜਿਨ੍ਹਾਂ ਦੀਆਂ ਰਹਿਮਤਾਂ, ਜਿਨ੍ਹਾਂ ਦੀਆਂ ਬਖਸ਼ਿਸ਼ਾਂ, ਜਿਨ੍ਹਾਂ ਨੇ ਇਸ ਦਾਸ ਦੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਆਪਣੀ ਸਥਾਨ ਦੀ ਸੇਵਾ ਲਈ, ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਸਦਾ ਅੰਗ ਸੰਗ ਹੋ ਕਰਕੇ ਆਪਣਾ ਮਿਹਰਾਂ ਭਰਿਆ ਹੱਥ ਸਿਰ ਤੇ ਰੱਖ ਕੇ ਨਿਭਾ ਰਹੇ ਹਨ। ਉਸ ਸੇਵਾ ਨੂੰ ਕਰਦਿਆਂ ਹੋਇਆਂ ਖਾਲਸਾ ਜੀਓ 25 ਸਾਲ ਪੂਰੇ ਹੋਏ ਹਨ। ਉਸ ਖੁਸ਼ੀ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨ ਵਾਸਤੇ, ਬਾਜਾਂ ਵਾਲੇ ਦਾ ਕੀ ਸ਼ੁਕਰਾਨਾ ਕਰ ਸਕਦੇ ਖਾਲਸਾ ਜੀਓ ਆਪਾਂ? ਰੋਮ ਰੋਮ ਕਰਕੇ, ਸਵਾਸ ਸਵਾਸ ਕਰਕੇ ਕੋਟਾਨ ਕੋਟ ਧੰਨਵਾਦ ਵੀ ਕਰੀਏ ਤੇ ਘੱਟ ਹੈ, ਜਿਨ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇੰਨੀ ਕਿਰਪਾ ਕੀਤੀ। ਤੇ ਮੈਨੂੰ ਭਰੋਸਾ ਨਹੀਂ ਸੀ ਕਿ ਸਾਰੇ ਸੰਤ ਇੱਥੇ ਆਉਣਗੇ। ਮੈਂ ਬਾਜਾਂ ਵਾਲਿਆਂ ਨੂੰ ਬੋਲਦਾ ਸੀ, ਪਤਾ ਨਹੀਂ ਮਹਾਰਾਜ ਕੋਈ ਆਵੇਗਾ ਕਿ ਨਹੀਂ। ਤੇ ਜਿਸ ਵੇਲੇ ਵੇਖਿਆ ਤੇ ਸਾਰਾ ਖਾਲਸਾ ਪੰਥ ਇਕੱਠਾ ਹੋ ਗਿਆ ਖਾਲਸਾ ਜੀਓ। ਕੋਈ ਐਸੀ ਸੰਪਰਦਾ ਨਹੀਂ ਰਹੀ ਖਾਲਸਾ ਜੀਓ ਜਿਹੜੀ ਇਸ ਤਖਤ ਸਾਹਿਬ ਜੀ ਦੇ ਆ ਕਰਕੇ ਹਾਜ਼ਰੀ ਨਾ ਭਰੀ ਹੋਵੇ। ਇਹ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ, ਇਹਨਾਂ ਸਾਰਿਆਂ ਮਹਾਂਪੁਰਖਾਂ ਦੇ ਜਿਹੜੇ ਬੈਠੇ ਹੋਏ ਹਨ, ਜਿਨ੍ਹਾਂ ਨੇ ਹਾਜ਼ਰੀਆਂ ਲਾਈਆਂ, ਇਹ ਇਹਨਾਂ ਦਾ ਪਿਆਰ ਹੈ ਖਾਲਸਾ ਜੀਓ, ਜਿਹੜੇ ਮੈਨੂੰ ਬੱਚਿਆਂ ਵਾਂਗੂ ਪਿਆਰ ਕਰਦੇ। ਤੇ ਇੱਕ ਪਾਸੇ ਤੇ ਕਹਿੰਦੇ ਨਾ ਕੁੰਭ ਲੱਗਾ ਹੋਇਆ, ਹੁਣ ਬਾਜਾਂ ਵਾਲੇ ਦੇ ਚਰਨਾਂ ਵਿੱਚ ਮਹਾ ਕੁੰਭ ਲੱਗਾ ਖਾਲਸਾ ਜੀਓ। ਖਾਲਸੇ ਪੰਥ ਦੀਆਂ ਸਿਰਮੌਰ ਮਹਾਨ ਹਸਤੀਆਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹਜ਼ੂਰੀ 'ਚ ਬੈਠੀਆਂ ਹਨ। ਇਹਨਾਂ ਨੇ ਬਹੁਤ ਪਿਆਰ ਦਿੱਤਾ। ਬਸ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਗਰੀਬ ਨਵਾਜ ਆਪ ਜੀ ਦੇ ਚਰਨਾਂ ਨਾਲ ਨਿਭ ਜਾਵੇ, ਤੇਰੇ ਚਰਨਾਂ ਨਾਲ ਬਣ ਆਵੇ, ਕਿਉਂਕਿ ਸਮਾਂ ਬਹੁਤ ਭਿਆਨਕ ਚੱਲਦਾ ਖਾਲਸਾ ਜੀਓ, ਕਿਸ ਵੇਲੇ ਕੀ ਹੋ ਜਾਵੇ। ਅਜਹੋ ਸੋ ਨਾਵ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ। ਗਰੀਬ ਨਵਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ।
ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਸੇਵਾ ਕਰਨ ਦਾ ਬਲ ਬਖਸ਼ਣ। ਜਿੱਥੇ ਬਾਜਾਂ ਵਾਲੇ ਦਾ ਧੰਨਵਾਦ, ਉਥੇ ਆਪ ਸਾਰੀਆਂ ਸੰਗਤਾਂ ਦਾ ਖਾਲਸਾ ਜੀਓ ਬੇਅੰਤ ਆਸ਼ੀਰਵਾਦ ਰਿਹਾ ਦਾਸ ਨੂੰ। ਜਦੋਂ ਜਦੋਂ ਦਾਸ ਦੇ ਉੱਤੇ ਕਸ਼ਟ ਆਇਆ ਨਾ ਸਰੀਰ ਤੇ, ਸਾਰੇ ਖਾਲਸੇ ਪੰਥ ਨੇ ਅਰਦਾਸਾਂ ਕੀਤੀਆਂ। ਕੋਈ ਜਥੇਬੰਦੀ, ਕੋਈ ਸੰਪਰਦਾ, ਤਖਤ ਸਾਹਿਬਾਂ ਵੱਲੋਂ ਬੇਅੰਤ ਅਰਦਾਸਾਂ ਹੋਈ। ਜੇ ਅੱਜ ਮੈਂ ਇੱਥੇ ਖਲੋਤਾ ਨਾ ਖਾਲਸਾ ਜੀਓ, ਇਹ ਤੁਹਾਡੀ ਕਿਰਪਾ ਕਰਕੇ ਖਲੋਤਾ। ਤੁਸੀਂ ਮੈਨੂੰ ਨਵਾਂ ਜੀਵਨ ਦਿੱਤਾ ਅਰਦਾਸਾਂ ਕਰਕੇ ਬਾਜਾਂ ਵਾਲੇ ਕੋਲੋਂ। ਜਦੋਂ ਦਾਸ ਕਰੋਨਾ ਵਿੱਚ ਬਿਮਾਰ ਹੋਇਆ ਸੀ ਨਾ, ਔਰੰਗਾਬਾਦ ਰੁਕਿਆ ਸੀ। ਔਰੰਗਾਬਾਦ ਦੇ ਡਾਕਟਰਾਂ ਨੇ ਜਵਾਬ ਦਿੱਤਾ ਸੀ ਕਿ ਇਹ ਹੁਣ ਗਿਆ ਕਿ ਗਿਆ। ਤੇ ਉਸ ਵੇਲੇ ਫਿਰ ਗੁਰਮਤਾ ਕੀਤਾ ਗਿਆ ਕਿ ਹੁਣ ਬੰਬੇ ਜਾਈਏ। ਤੇ ਬੰਬੇ ਦੇ ਰਸਤੇ ਵਿੱਚ ਖਾਲਸਾ ਜੀ ਉਹ ਪ੍ਰਾਣ ਨਿਕਲ ਗਏ ਮੇਰੇ ਐਂਬੂਲੈਂਸ ਵਿੱਚ। ਪਰ ਇੰਨੀਆਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਅਰਦਾਸਾਂ ਹੋਈਆਂ, ਜਿਹੜੇ ਪ੍ਰਾਣ ਸੀ ਨਾ ਖਾਲਸਾ ਜੀ ਐਂਬੂਲੈਂਸ ਚੋਂ ਬਾਹਰ ਨਹੀਂ ਨਿਕਲੇ, ਉਹ ਫਿਰ ਅੰਦਰ ਹੀ ਆ ਗਏ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਹੁਣ ਸੇਵਾ ਕਰ ਤੂੰ। ਇਹ ਖਾਲਸਾ ਜੀ, ਉਹ ਸਾਧ ਸੰਗਤ ਜੀ, ਇਹ ਤੁਹਾਡਾ ਆਸ਼ੀਰਵਾਦ ਹੈਗਾ। ਇਸ ਕਰਕੇ ਆਪ ਜੀ ਦਾ ਵੀ ਬੇਅੰਤ ਬੇਅੰਤ ਰੋਮ ਰੋਮ ਕਰਕੇ ਧੰਨਵਾਦ। ਗਰੀਬ ਨਵਾਜ਼ ਸਤਿਗੁਰ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ। ਤੇ ਮੇਰੇ ਪਿਆਰੇ ਤਖਤ ਸਾਹਿਬ ਦੇ ਜਥੇਦਾਰ ਜਿਨ੍ਹਾਂ ਨੇ ਆਸ਼ੀਰਵਾਦ ਦੇ ਕੇ ਗਿਆ, ਖਾਲਸੇ ਪੰਥ ਦੀਆਂ ਜਥੇਬੰਦੀਆਂ, ਖਾਲਸੇ ਪੰਥ ਦੇ ਸੰਤ ਮਹਾਪੁਰਸ਼ ਸਾਰੇ ਜਿਨ੍ਹਾਂ ਨੇ ਆ ਕਰਕੇ ਨਿਵਾਜਿਆ ਗਰੀਬ ਨੂੰ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਸਾਰਿਆਂ ਦੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖਣ। ਨਿਹੰਗ ਸਿੰਘ ਜਥੇਬੰਦੀਆਂ ਬਾਬਾ ਬਲਬੀਰ ਸਿੰਘ ਜੀ ਜਿਨ੍ਹਾਂ ਨੇ ਬਹੁਤ ਹੀ ਪਿਆਰ ਦਿੱਤਾ, ਯਾਨੀ ਸ਼ਬਦ ਨਹੀਂ ਬੋਲਣ ਦੇ। ਬਾਬਾ ਅਵਤਾਰ ਸਿੰਘ ਜੀ ਮਹਾਪੁਰਸ਼ ਜਿਹੜੇ ਸਦਾ ਹੀ ਨਿਵਾਜਦੇ ਰਹਿੰਦੇ, ਬਾਬਾ ਗੁਰਦੇਵ ਸਿੰਘ ਜੀ, ਹੋਰ ਬੇਅੰਤ ਜਥੇਬੰਦੀਆਂ, ਜੇ ਇੱਕ ਇੱਕ ਦਾ ਨਾਂ ਲਈਏ ਨਾ ਖਾਲਸਾ ਜੀਓ ਤੇ ਸਾਰੀ ਰਾਤ ਇੱਥੇ ਹੋ ਜਾਣੀ। ਸਾਰਿਆਂ ਮਹਾਂਪੁਰਖਾਂ ਦਾ, ਸਾਰਿਆਂ ਸੰਤਾਂ ਦਾ, ਸਾਰੀਆਂ ਸੰਪਰਦਾਵਾਂ ਦਾ, ਸਾਰੀਆਂ ਜਥੇਬੰਦੀਆਂ ਦਾ, ਦਲ ਪੰਥ ਦਾ ਦਾਸ ਰੋਮ ਰੋਮ ਕਰਕੇ ਧੰਨਵਾਦ ਕਰਦਾ। ਖਾਲਸਾ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਤੇ ਜਿਨ੍ਹਾਂ ਨੇ ਇਸ ਸਮਾਗਮ ਦੇ ਵਿੱਚ ਤਨ ਮਨ ਧਨ ਨਾਲ ਸੇਵਾ ਕੀਤੀ, ਉਹਨਾਂ ਗੁਰਮੁਖਾਂ ਗੁਰੂ ਦੇ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਆਪ ਜੀ ਦੀ ਸਥਾਨ ਦੀ ਸੇਵਾ ਲੈਣ। ਹੋਈਆਂ ਗਲਤੀਆਂ ਦੀ ਖਿਮਾ। ਸਾਰੇ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪਿਆਰੇ ਖਾਲਸਾ ਜੀ, ਅਰਦਾਸ ਹੋਵੇਗੀ ਦੀਵਾਨ ਦੀ ਸਮਾਪਤੀ ਦੀ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਅਸਵਾਰੀ ਆਪਣੇ ਸਥਾਨ ਤੇ ਜਾਵੇਗੀ। ਸੋ ਸਾਰਿਆਂ ਨੇ ਖੜੇ ਹੋ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਦੋਂ ਤੱਕ ਆਪਣੇ ਸਥਾਨ ਤੇ ਨਾ ਜਾਂਦੇ ਹੋਏ ਉੱਥੇ ਬਿਰਾਜਮਾਨ ਹੋਣ, ਉੱਥੋਂ ਤੱਕ ਸਾਰਿਆਂ ਨੇ ਇੱਥੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਬੋਲੇ।
ਗੱਜ ਕੇ ਜੈਕਾਰੇ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।